ਪਿਛਲੇ ਸਾਲ ਜਦੋਂ ਪਾਰਲੀਮੈਂਟ ਦੀ ਚੋਣ ਹੋਈ ਸੀ ਤੇ ਤੁਸੀਂ ਸਾਰਿਆਂ ਨੇ ਰਲ ਕੇ ਇਸ ਨਗਰ ਚੋਂ ਤੇ ਪੂਰੇ ਤਰਨਤਾਰਨ ਹਲਕੇ ਚੋਂ ਭਾਈ amritpal singh ਨੂੰ 45,000 ਵੋਟ ਪਾ ਕੇ ਇੱਥੋਂ ਖਡੂਰ ਸਾਹਿਬ ਦੀ ਪਾਰਲੀਮੈਂਟ ਸੀਟ ਤੋਂ ਐਮਪੀ ਬਣਾਇਆ ਸੀ। ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਉਹ ਫੈਸਲਾ ਬਹੁਤ ਦੂਰ ਅੰਦੇਸ਼ੀ ਵਾਲਾ ਸੀ। ਜਿਸ ਵੇਲੇ ਹਿੰਦੁਸਤਾਨ ਦਾ ਹੁਕਮਰਾਨ ਇਹ ਸੋਚਦਾ ਸੀ ਕਿ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਿੱਦਾਂ ਕਰਨਾ, ਇਹਨਾਂ ਨੂੰ ਨਸ਼ਿਆਂ ਵਿੱਚ ਕਿੱਦਾਂ ਡੋਬਣਾ, ਇੱਥੇ ਦੀ ਕਿਸਾਨੀ ਨੂੰ ਕਿੱਦਾਂ ਬਰਬਾਦ ਕਰਨਾ, ਇੱਥੇ ਵਪਾਰ ਨੂੰ ਕਿੱਦਾਂ ਖਤਮ ਕਰਨਾ, ਤੇ ਉਹਦਾ ਭਾਈਵਾਲ ਇੱਥੋਂ ਦਾ ਮੁੱਖ ਮੰਤਰੀ ਭਗਵੰਤ ਮਾਨ, ਇਹਨਾਂ ਨੇ ਰਲ ਕੇ ਭਾਈ amritpal singh ਤੇ NSA ਲਾ ਕੇ ਜੇਲ੍ਹ ਵਿੱਚ ਬੰਦ ਕੀਤਾ ਸੀ। ਤੇ ਤੁਸੀਂ ਉਸ ਵੇਲੇ ਇਸ ਦੇਸ਼ ਦੇ ਹੁਕਮਰਾਨ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਸੁਨੇਹਾ ਦਿੱਤਾ ਸੀ ਆਪਣੀ ਵੋਟ ਪਾ ਕੇ ਕਿ ਅਸੀਂ ਅਜੇ ਜਾਗਦੀਆਂ ਜ਼ਮੀਰਾਂ ਵਾਲੇ ਜਿਉਂਦੇ ਬੈਠੇ ਹਾਂ। ਸੋ ਉਸ ਵਰਤਾਰੇ ਤੋਂ ਬਾਅਦ ਕੌਮ ਦੇ ਅੰਦਰ ਇੱਕ ਬਹੁਤ ਵੱਡੀ ਲਹਿਰ ਉੱਠੀ। ਭਾਈ amritpal singh ਅੱਜ ਜੇਲ੍ਹ ਵਿੱਚ ਕਿਉਂ ਬੈਠਾ, ਇਹ ਦੋ ਕੁ ਗੱਲਾਂ ਨੇ ਜਿਹੜੀਆਂ ਸਾਡੇ ਵਿਚਾਰ ਕਰਨ ਵਾਲੀਆਂ ਨੇ। ਭਾਈ amritpal singh ਨੇ ਤਕਰੀਬਨ 5 ਕੁ ਮਹੀਨੇ ਦਾ ਸਮਾਂ ਇਸ ਪੰਜਾਬ ਦੀ ਧਰਤੀ ਤੇ ਕੰਮ ਕੀਤਾ ਤੇ ਉਹ ਕੰਮ ਕੀ ਸੀ, ਉਹਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਨਾਲ ਹਰ ਰੋਜ਼ ਮਰ ਰਹੀ ਆ, ਤੇ ਉਹਨੇ ਨੌਜਵਾਨੀ ਨੂੰ ਬਚਾਉਣ ਦੇ ਲਈ ਸਭ ਤੋਂ ਪਹਿਲਾਂ ਇਸ ਧਰਤੀ ਦੇ ਉੱਤੇ ਬਹੀਰ ਕੱਢ ਕੇ ਨੌਜਵਾਨਾਂ ਦੇ ਅੰਦਰ ਜਾਗਰਤੀ ਪੈਦਾ ਕੀਤੀ, ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਤੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ। ਪਰ ਇਹ ਗੱਲ ਇਸ ਪੰਜਾਬ ਦਾ ਤੇ ਦੇਸ਼ ਦਾ ਹੁਕਮਰਾਨ ਚਾਹੁੰਦਾ ਨਹੀਂ ਸੀ ਕਿ ਸਾਡੀ ਜਵਾਨੀ ਬਚੇ।
ਅੱਜ ਮੇਰੀਆਂ ਮਾਵਾਂ ਤੇ ਭੈਣਾਂ ਇੱਥੇ ਬੈਠੀਆਂ ਨੇ। ਮੈਂ ਸਮਝਦਾ ਕਿ ਜ਼ਿੰਦਗੀ ਵਿੱਚ ਸਭ ਤੋਂ ਔਖਾ ਕੰਮ ਕਿਸੇ ਮਾਂ ਤੇ ਬਾਪ ਨੂੰ ਆਪਣੇ ਪੁੱਤ ਦੀ ਅਰਥੀ ਮੋਢਿਆਂ ਤੇ ਚੱਕ ਕੇ ਸਿਵਿਆਂ ਨੂੰ ਲੈ ਕੇ ਜਾਣੀ ਸਭ ਤੋਂ ਔਖਾ ਕੰਮ ਹੁੰਦਾ। ਪਰ ਇਹ ਪੰਜਾਬ ਦੇ ਅੰਦਰ ਜਿੰਨੇ ਵੀ ਹੁਕਮਰਾਨ ਆਏ, ਇਹਨਾਂ ਨੇ ਸਾਨੂੰ ਪਹਿਲਾਂ 1984 ਤੋਂ ਲੈ ਕੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ, ਫਿਰ ਸਾਡੀ ਜਵਾਨੀ ਨੂੰ ਨਸ਼ਿਆਂ ਵਿੱਚ ਖਤਮ ਕੀਤਾ। ਭਾਈ ਜਸਵੰਤ ਸਿੰਘ ਖਾਲੜਾ ਵਰਗੇ ਜਿਹੜੇ ਮਨੁੱਖੀ ਅਧਿਕਾਰਾਂ ਦੇ ਰਾਖੇ ਸੀ, ਉਹਨਾਂ ਨੂੰ ਵੀ ਨਾ ਬਖਸ਼ਿਆ, ਉਹਨਾਂ ਨੂੰ ਵੀ ਮਾਰ ਦਿੱਤਾ। ਸੋ ਇਹ ਗੱਲ ਸਾਨੂੰ ਸਮਝਣ ਦੀ ਲੋੜ ਹੈ ਕਿ ਅੱਜ ਅਸੀਂ ਤੁਹਾਡੇ ਕੋਲ ਇਸ ਵਿਧਾਨ ਸਭਾ ਦੀ ਸੀਟ ਦੇ ਲਈ ਆਏ ਆ। ਸਾਨੂੰ ਪੱਤਰਕਾਰ ਬੜੀ ਵਾਰੀ ਪੁੱਛਦੇ ਆ ਕਿ ਤੁਹਾਡਾ ਚੋਣ ਮੈਨੀਫੈਸਟੋ ਕੀ ਆ, ਤੇ ਅਸੀਂ ਉਹਨਾਂ ਨੂੰ ਕਹਿੰਦੇ ਆ ਸਾਡਾ ਕੋਈ ਚੋਣ ਮੈਨੀਫੈਸਟੋ ਨਹੀਂ। ਅਸੀਂ ਚਾਹੁੰਦੇ ਆ ਆਪਦੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਅਸੀਂ ਚਾਹੁੰਦੇ ਆ ਕਿਸਾਨੀ ਨੂੰ ਬਚਾਉਣਾ, ਅਸੀਂ ਚਾਹੁੰਦੇ ਆ ਉਹਨਾਂ ਗਰੀਬ ਪਰਿਵਾਰਾਂ ਨੂੰ ਬਚਾਉਣਾ ਜਿਨ੍ਹਾਂ ਨੂੰ ਅੱਜ ਦੋ ਡੰਗ ਦੀ ਰੋਟੀ ਨਹੀਂ ਮਿਲਦੀ। ਸੋ ਤੁਹਾਨੂੰ ਬੇਨਤੀ ਕਰਨ ਆਏ ਆ ਕਿ 116 ਐਮਐਲਏ ਅਸੈਂਬਲੀ ਵਿੱਚ ਬੈਠੇ ਨੇ ਤੇ 117ਵਾਂ ਆਪਾਂ ਇਹ ਭਾਈ ਮਨਦੀਪ ਸਿੰਘ ਨੂੰ ਚੁਣ ਕੇ ਭੇਜਣਾ ਚਾਹੁੰਦੇ ਆ। ਉਹ 117ਵਾਂ ਇੱਕ ਐਮਐਲਏ ਤੁਹਾਡਾ ਉੱਥੇ ਜਾ ਕੇ ਕੀ ਕਰੂਗਾ? ਅਸੀਂ ਚਾਹੁੰਦੇ ਆ ਭਗਵੰਤ ਮਾਨ ਦੇ ਸਾਹਮਣੇ ਬੈਠ ਕੇ ਉਹਦੀ ਅੱਖ ਵਿੱਚ ਅੱਖ ਪਾ ਕੇ ਵੀਰ ਉਹਨੂੰ ਪੁੱਛੇ ਕਿ ਸਾਡੇ ਨੌਜਵਾਨ ਕਿਉਂ ਮਾਰੇ ਆ, ਸਾਡੀ ਕਿਸਾਨੀ ਨੂੰ ਕਿਉਂ ਬਰਬਾਦ ਕਰ ਰਹੇ ਹੋ, ਇਹ ਪੰਜਾਬ ਨੂੰ ਇੱਥੋਂ ਉਜਾੜ ਕੇ ਵਿਦੇਸ਼ਾਂ ਵੱਲ ਨੂੰ ਕਿਉਂ ਭੇਜ ਰਹੇ ਹੋ? ਸੋ ਇਹ ਸਾਰੇ ਮਸਲਿਆਂ ਦੇ ਉੱਤੇ ਅਸੀਂ ਬੋਲਣਾ ਚਾਹੁੰਦੇ ਹਾਂ ਤੇ 2027 ਦੇ ਵਿੱਚ ਇਹ ਪੰਜਾਬ ਦੀ ਧਰਤੀ ਤੇ ਇਹ ਸਾਰੀਆਂ ਪੰਥਕ ਧਿਰਾਂ ਇਹ ਇਕੱਠੀਆਂ ਹੋ ਕੇ ਇਹ ਚਾਹੁੰਦੀਆਂ ਨੇ ਕਿ ਅਸੀਂ ਭਾਈ amritpal singh ਵਰਗੇ ਯੋਧੇ ਤੇ ਨੌਜਵਾਨ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਈਏ ਤੇ ਪੰਜਾਬ ਦੀ ਧਰਤੀ ਦੇ ਉੱਤੇ ਉਹ ਰਾਜ ਲੈ ਕੇ ਆਈਏ ਜਿੱਥੇ ਸਾਡੀ ਕੌਮ, ਸਾਡਾ ਪੰਜਾਬ, ਸਾਡੀ ਨੌਜਵਾਨੀ ਸਾਰੇ ਬਚ ਸਕਣ। ਸੋ ਉਹਦੀ ਸ਼ੁਰੂਆਤ ਲਈ ਤੁਸੀਂ ਆਪਣੀ ਵੋਟ ਕਰਨੀ ਆ। ਤੁਹਾਡੀ ਵੋਟ ਨੇ ਇੱਕ ਪਾਸੇ ਪੰਜਾਬ ਖੜਾ, ਦੂਸਰੇ ਪਾਸੇ ਦਿੱਲੀ ਵਾਲੇ ਖੜੇ ਆ। ਜੇ ਦਿੱਲੀ ਵਾਲੇ ਜਿੱਤ ਗਏ, ਪੰਜਾਬ ਵਾਲੇ ਹਾਰ ਗਏ, ਤਾਂ ਫਿਰ ਸਾਡੇ ਪੱਲੇ ਕੱਖ ਨਹੀਂ ਰਹਿਣਾ। ਇਹ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਚਾਹੇ ਕਾਂਗਰਸ ਹੋਵੇ, ਬੀਜੇਪੀ ਹੋਵੇ ਤੇ ਉਹਦਾ ਅੱਜ ਤੱਕ ਭਾਈਵਾਲ ਰਿਹਾ, ਅਕਾਲੀ ਦਲ ਬਾਦਲ ਹੋਵੇ ਤੇ ਚਾਹੇ ਆ ਝਾੜੂ ਵਾਲੇ ਹੋਣ, ਇਹਨਾਂ ਨੇ ਕਦੇ ਪੰਜਾਬ ਦਾ ਭਲਾ ਨਹੀਂ ਕਰਨਾ।
ਆਪਣੇ ਆਪ ਨੂੰ ਜਿਹਨਾਂ ਨੂੰ ਆਪਾਂ ਪੰਥਕ ਆਗੂ ਸਮਝਦੇ ਰਹੇ, ਉਹਨਾਂ ਦੇ ਰਾਜ 'ਚ ਹੀ ਉਹ 78 ਕਾਂਡ ਵਾਪਰਿਆ ਤੇ ਫਿਰ ਉਹਨਾਂ ਦੋਸ਼ੀਆਂ ਨੂੰ ਬਚਾਇਆ ਗਿਆ। ਉਦੋਂ ਬਾਅਦ 'ਚ ਵੀ 84 'ਚ ਵੀ ਆਪਾਂ ਸੋਚਦੇ ਹਾਂ, ਆਪਾਂ ਸੋਚਦੇ ਕਿ ਹੋਇਆ ਇਹ ਸਾਰਾ ਕੁਝ ਵੀ ਉਹ ਕਾਂਗਰਸ ਸਰਕਾਰ ਸੀ ਉਸ ਵੇਲੇ, ਦੇਸ਼ ਦੀ ਹਕੂਮਤ ਉਹਦੇ ਕੋਲ ਸੀ, ਉਹਨਾਂ ਨੇ ਕਰਵਾਇਆ, ਪਰ ਉਹਦੇ ਨਾਲ ਸਾਡਿਆਂ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ। ਉਹ ਅੱਜ ਕੱਲ੍ਹ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ। ਤੇ 84 ਤੋਂ ਬਾਅਦ ਦਾ ਜਿਹੜਾ ਦੌਰ ਚੱਲਿਆ, ਅਜੇ ਵੀ ਆਪਾਂ ਸੂਬਾ ਸਰਹੰਦ ਦੀ ਗੱਲ ਕਰਦੇ ਹਾਂ ਜਾਂ ਇਹੋ ਜਿਹੇ ਹੋਰ ਬੁੱਚੜ ਪੁਲਿਸ ਅਫਸਰ ਪਤਾ ਨਹੀਂ ਕਿੰਨੇ ਕੁ ਸੀਗੇ ਜਿਹੜੇ ਸਾਡੀ ਨੌਜਵਾਨੀ ਦਾ ਜਿਨ੍ਹਾਂ ਨੇ ਸ਼ਿਕਾਰ ਖੇਡਿਆ, ਸਾਡੀਆਂ ਧੀਆਂ ਭੈਣਾਂ ਨੂੰ ਬੇਪਤ ਕੀਤਾ ਤੇ ਸਾਡੇ ਬਜ਼ੁਰਗਾਂ ਦੀਆਂ ਦਾੜ੍ਹੀਆਂ ਥਾਣਿਆਂ 'ਚ ਰੋਲੀਆਂ। ਇਹ ਸਾਰਾ ਕੁਝ ਆਪਣੇ ਸਾਹਮਣੇ ਹੀ ਹੈ। ਔਰ 97 'ਚ ਇਹੋ ਪ੍ਰਕਾਸ਼ ਸਿੰਘ ਬਾਦਲ ਸਾਡੇ ਨਾਲ ਵਾਅਦਾ ਕਰਕੇ ਸਾਡੀ ਕੌਮ ਨਾਲ ਆਇਆ ਸੀ ਕਿ ਮੈਂ ਇੱਕ ਟਰੁੱਥ ਕਮਿਸ਼ਨ ਬਣਾਉਂਗਾ ਤੇ ਉਹਦੇ 'ਚ ਜਿਹੜੇ ਪੁਲਿਸ ਅਫਸਰਾਂ ਨੇ ਵਧੀਕੀਆਂ ਕੀਤੀਆਂ ਇਹਨੂੰ ਜੇਲ੍ਹਾਂ ਦੀ ਹਵਾ ਤੇ ਸਾਡੇ ਨੌਜਵਾਨ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ ਉਹਨਾਂ ਨੂੰ ਇਨਸਾਫ ਮਿਲੂਗਾ। ਪਰ ਮੇਰਾ ਖਿਆਲ ਹੈ ਕਿ ਸਰਕਾਰ ਬਣਦਿਆਂ ਹੀ ਸਾਰਾ ਕੁਝ ਭੁੱਲ ਭੁਲਾ ਕੇ ਉਹਨਾਂ ਪੁਲਿਸ ਅਫਸਰਾਂ ਨੂੰ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ ਗਿਆ ਜਿਨ੍ਹਾਂ ਨੇ ਸਾਡੀ ਨੌਜਵਾਨੀ ਦਾ, ਸਾਡੀ ਕੌਮ ਦਾ ਘਾਣ ਕੀਤਾ ਸੀ, ਸਾਡੀ ਕੌਮ ਤੇ ਤਸ਼ੱਦਦ ਕੀਤਾ ਸੀ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਬੜਾ ਚਿਰ ਪੰਥਕ ਮਖੌਟਾ ਪਾ ਕੇ ਵਿਚਰਦੇ ਰਹੇ ਤੇ ਸਾਡੀ ਕੌਮ ਵੀ ਉਹਨਾਂ ਨੂੰ ਪੰਥਕ ਹੋਣ ਦਾ ਜਿਹੜਾ ਕਿ ਉਹਨਾਂ ਨੂੰ ਵੋਟਾਂ ਪਾ ਦਿੰਦੇ ਸੀ ਤੇ ਉਹ ਵੀ ਕਹਿੰਦੇ ਸੀ ਕਿ ਅਸੀਂ ਪੰਥਕ ਆ। ਅੱਜ ਵੀ ਜਿੱਦਾਂ ਹੁਣੇ ਕਿਹਾ ਗਿਆ ਕਿ 14 ਸਾਲ ਤੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨਹੀਂ ਹੋਈਆਂ ਤੇ ਅੱਜ ਵੀ ਉਹ ਉਹਨਾਂ ਦੇ ਕਬਜ਼ੇ 'ਚ, ਤੇ ਅੱਜ ਵੀ ਉਹ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਸਾਡੇ ਕੋਲ ਤੇ ਅਸੀਂ ਪੰਥਕ ਹਾਂ। ਤੇ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਗੁਰੂ ਸਾਹਿਬ ਦੀਆਂ, ਜਿਨ੍ਹਾਂ ਨੇ ਇਹੋ ਜਿਹੇ ਘਾਣ ਸਾਡੀ ਕੌਮ ਦਾ ਕਰਾਇਆ, ਉਹ ਅੱਜ ਵੀ ਪੰਥਕ ਹੋਣ ਦਾ, ਸਾਡੀ ਇਸ ਧਰਤੀ ਤੇ ਨਸ਼ਾ ਲਿਆਉਣ ਦਾ ਵੀ ਉਹਨਾਂ ਦੇ ਸਿਰ ਹੀ ਸਿਹਰਾ ਵੱਜਦਾ, ਕਿਉਂਕਿ ਉਹਨਾਂ ਨੇ ਇੱਕ ਸਾਡੀ ਕੌਮ ਨੂੰ ਵੇਚ ਕੇ ਆਪਣਾ ਵਪਾਰ ਖੜਾ ਕੀਤਾ, ਸਾਡੀ ਕੌਮ ਦੀਆਂ ਧਾਰਮਿਕ ਸੰਸਥਾਵਾਂ ਦੀ ਮਾਣ ਮਰਿਆਦਾ ਰੋਲ ਕੇ ਰੱਖ ਦਿੱਤੀ। ਇਹ ਸਾਰਾ ਕੁਝ ਇਹਨਾਂ ਨੇ ਕੀਤਾ ਤੇ ਅੱਜ ਵੀ ਸਾਨੂੰ ਆਪਣੇ ਆਪ ਨੂੰ ਪੰਥਕ ਹੋਣ ਦਾ ਸਰਟੀਫਿਕੇਟ ਚੱਕੀ ਫਿਰਦੇ ਆ। ਹੁਣ ਆਪਾਂ ਨੂੰ ਮੇਰੇ ਖਿਆਲ ਹੈ ਕਿ ਬਹੁਤ ਕੁਝ ਜੋ ਕੁਝ ਵਾਪਰ ਗਿਆ, ਜੇ ਆਪਾਂ ਆਪਣੀ ਨੌਜਵਾਨੀ ਨੂੰ ਬਚਾਉਣਾ ਚਾਹੁੰਦੇ ਹਾਂ ਤੇ ਆਪਾਂ ਇਕੱਠੇ ਹੋ ਕੇ ਜੋ ਸਾਡੇ ਯੋਧਿਆਂ ਨੇ ਸਾਨੂੰ ਇਨਸਾਫ ਤੇ ਪਹਿਲਾਂ ਤੋਂ ਨਹੀਂ ਮਿਲਦਾ ਰਿਹਾ, 47 ਤੋਂ ਹੀ, ਪਰ ਸਮੇਂ-ਸਮੇਂ ਤੇ ਜਿੱਦਾਂ ਦੇ ਸਾਡੇ ਯੋਧਿਆਂ ਨੇ, ਜੇ 78 ਦਾ ਇਨਸਾਫ ਸੀਗਾ ਤੇ ਭਾਈ ਰਣਜੀਤ ਸਿੰਘ ਹੋਣਾਂ ਨੇ ਲਿਆ, ਜੇ 84 ਦਾ ਸੀਗਾ ਤੇ ਸੋਹਣ ਸਿੰਘ, ਬੇਅੰਤ ਸਿੰਘ, ਕੇਹਰ ਸਿੰਘ ਹੋਣਾਂ ਨੇ ਲਿਆ, ਤੇ ਜਿੰਦੇ ਸੁੱਖੋ ਹੋਣਾਂ ਨੇ ਲਿਆ। ਇਹ ਬੜੀ ਵੱਡੀ ਦਾਸਤਾਨ ਆ। ਜੇ ਆ ਸੂਬੇ ਸਰਹੰਦ ਵਾਲਾ ਤੇ ਸੰਦੀਪ ਸਿੰਘ Sunny ਨੇ ਲਿਆ, ਸੂਰੀ ਵਾਲਾ ਸੰਦੀਪ ਸਿੰਘ Sunny ਨੇ ਲਿਆ। ਇਹ ਤੇ ਬੜੀ ਲੰਮੀ ਜੋ ਗੁਰੂ ਮਹਾਰਾਜ ਦੇ ਟਾਈਮ ਤੋਂ ਲੈ ਕੇ ਇਹ ਸਾਰਾ ਕੁਝ ਨਾਲ ਨਾਲ ਹਿਸਾਬ ਕਿਤਾਬ ਬਰਾਬਰ ਆਪਣੀ ਕੌਮ ਆਪਣੇ ਰਵਾਇਤਾਂ ਅਨੁਸਾਰ ਕਰਦੀ ਵੀ ਰਹੀ। ਪਰ ਮੈਨੂੰ ਇਹ ਚੀਜ਼ ਲੱਗਦੀ ਹੈ ਕਿ ਜਿੱਦਾਂ ਹੁਣ ਵੀ ਇੱਥੇ ਮੈਂ ਵੈਸੇ ਚਲੋ ਮੈਂ ਤੇ ਸੋਚਦਾ ਕਿ ਉਹਨਾਂ ਦੇ ਬਾਅਦ 'ਚ ਹੀ ਗੱਲ ਕੀਤੀ ਜਾਵੇ। ਇੱਕ ਪਾਸੇ ਸਾਡੀ ਇਹੋ ਸਾਡੇ ਆਗੂ ਕਹਿੰਦੇ ਆ ਕਿ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਵੀ ਕੁਝ ਨਹੀਂ ਹੋ ਸਕਦਾ। ਇੱਕ ਪਾਸੇ ਅਸੀਂ ਇੱਕ ਐਮਐਲਏ ਬਣਾ ਕੇ ਸੋਚਦੇ ਹਾਂ ਕਿ ਅਸੀਂ ਆਹ ਕੁਛ ਕਰ ਦਾਂਗੇ, ਪਰ ਆਪਾਂ ਨੂੰ ਸੋਚਣਾ ਚਾਹੀਦਾ ਕਿ ਜੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਆਪਾਂ ਨੂੰ ਤਕੜੇ ਹੋ ਕੇ, ਇਕੱਠੇ ਹੋ ਕੇ, ਜੇ ਮੁੱਖ ਮੰਤਰੀ ਜੋ ਕੁਝ ਵੀ ਕਰ ਸਕਦਾ ਹੋਵੇ, ਚਲੋ ਸਾਰਾ ਕੁਝ ਨਹੀਂ ਕਰ ਸਕਦਾ, ਕੁਝ 10%, 5% ਆ ਜਿਹੜੇ ਮੁੱਖ ਮੰਤਰੀ ਬਣ ਕੇ ਸਾਡੇ ਬੱਚਿਆਂ ਨੂੰ ਜੇਲ੍ਹਾਂ 'ਚ ਸੁੱਟਿਆ, ਸਾਡੇ ਨੌਜਵਾਨਾਂ ਤੇ ਤਸ਼ੱਦਦ ਹੋ ਰਿਹਾ, ਸਾਡੇ ਟੀਚਰਾਂ ਦੇ ਰੋਜ਼ ਕੁੱਟਮਾਰ ਹੋ ਰਹੀ ਆ, ਸਾਡੇ ਕਿਸਾਨਾਂ ਨਾਲ ਇਹ ਚੀਜ਼ ਵਾਪਰ ਰਹੀ ਆ, ਕੁਛ ਨਾ ਕੁਛ ਤਾਂ ਰੁਕੂਗਾ। ਤੇ ਇਹ ਸਾਰੀਆਂ ਚੀਜ਼ਾਂ ਆਪਾਂ ਧਿਆਨ 'ਚ ਰੱਖੀਏ ਕਿ ਜਿੱਥੇ ਕਿੱਥੇ ਵੀ ਸਾਨੂੰ ਕੋਈ ਥੋੜੀ ਬਹੁਤੀ ਪਾਵਰ ਮਿਲਦੀ ਆ, ਉਹਨੂੰ ਆਪਾਂ ਆਪਣੀ ਕੌਮ ਦੀ ਵਰਤੋਂ 'ਚ ਲਿਆਈਏ ਤੇ ਉਹਦੇ ਨਾਲ ਜੇ ਕੋਈ ਥੋੜੀ ਬਹੁਤੀ ਕਿਸੇ ਸਾਡੇ ਜ਼ਖਮ ਤੇ ਮਲਮ ਲੱਗਦੀ ਤੇ ਉਹਨੂੰ ਲਾਉਣ ਦੀ ਕੋਸ਼ਿਸ਼ ਕਰੀਏ। ਤੇ ਆਪਾਂ ਤਕੜੇ ਹੋ ਕੇ ਗੁਰੂ ਬਾਕੀ ਕਰਨ ਕਰਾਉਣ ਵਾਲਾ ਗੁਰੂ ਹੈ। ਮੇਰੇ ਖਿਆਲ ਹੈ ਕਿ ਸਾਡੀ ਕੌਮ ਦੀ ਜਿਹੜੀ ਹਾਲਾਤ ਹੈ, ਸ਼ਾਇਦ ਗੁਰੂ ਹੀ ਤਰਸ ਕਰੇ ਤੇ ਸ਼ਾਇਦ ਇਹ ਜਾਂ ਗੁਰੂ ਨੇ ਤਰਸ ਕੀਤਾ ਕਰਕੇ ਸ਼ਾਇਦ ਇਹ ਚੀਜ਼ ਇਸ ਪਾਸੇ ਨੂੰ ਤੁਰ ਰਹੀ ਹੈ। ਤੇ ਆਪਾਂ ਸਾਰੇ ਜਾਣੇ ਆਪਣੇ ਮਨਾਂ ਚੋਂ ਮੈਲ ਕੱਢੀਏ। ਆਪਾਂ ਗੁਰੂ ਸਾਹਿਬ ਨੂੰ ਇੱਕ ਪਾਸੇ ਕਹਿੰਦੇ ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ, ਤੇ ਆਪਣਾ ਆਚਾਰ ਵੀ ਚੰਗਾ ਕਰੀਏ। ਆਚਾਰ ਸਾਡਾ ਕਿਸੇ ਨੂੰ ਉਹਨਾਂ ਸਾਡੇ ਦੁਸ਼ਮਣਾਂ ਨੂੰ ਤੇ ਆ ਕੇ ਨਹੀਂ ਕਰਨਾ। ਆਪਣੇ ਆਪਣੇ ਕਿਰਦਾਰ ਨੂੰ ਉੱਚਾ ਚੁੱਕੀਏ, ਇੱਕ ਦੂਜੇ ਤੇ ਤੁਹਮਤਬਾਜ਼ੀ ਲਾਉਣ ਦੀ, ਹਰ ਵੇਲੇ ਇੱਕ ਦੂਜੇ ਨੂੰ ਭੰਡਣ ਦੀ, ਇਹ ਤੋਂ ਬਾਹਰ ਨਿਕਲ ਕੇ ਜੋ ਸਾਡੀ ਕੌਮ ਦਾ ਦੁੱਖ ਦਰਦ ਹੈ ਉਹਨੂੰ ਪਛਾਣਦੇ ਹੋਏ ਸਾਡੇ ਕੌਮ ਦੇ ਦੁਸ਼ਮਣ ਕਿਹੜੇ, ਉਹਨਾਂ ਨੂੰ ਪਛਾਣੀਏ, ਉਹਨਾਂ ਨਾਲ ਲੜੀਏ, ਨਾ ਕਿ ਆਪਸ ਵਿੱਚ ਹੀ ਦਿਨ ਰਾਤ ਕਾਲੀ ਗੈਸ ਪਾ ਕੇ ਬੈਠੇ ਰਿਹਾ ਕਰੀਏ। ਮੈਂ ਤੁਹਾਡਾ ਤਾਂ ਸਾਰਿਆਂ ਦਾ ਇਹ ਬੜਾ ਇਤਿਹਾਸਕ ਨਗਰ ਵੀ ਆ, ਤੇ ਇਸ ਕਰਕੇ ਆਪਾਂ ਸੋਚਦੇ ਹਾਂ ਕਿ ਇੱਥੇ ਚੱਪੇ ਚੱਪੇ ਤੇ ਸਾਡੇ ਸ਼ਹੀਦਾਂ ਨੇ ਖੂਨ ਵਹਾਇਆ ਆਪਣੀ ਕੌਮ ਦੀ ਖਾਤਰ, ਬੜੇ ਤਸ਼ੱਦਦ ਝੱਲੇ ਆ, ਬੜੇ ਪਰਿਵਾਰਾਂ ਦੇ ਪਰਿਵਾਰ ਸ਼ਹਾਦਤਾਂ ਪਾਈਆਂ, ਤੇ ਇਸ ਕਰਕੇ ਉਹਨਾਂ ਦੀ ਉੱਚੀ ਸੁੱਚੀ ਸੋਚ ਨੂੰ ਤੇ ਇਹ ਸਮਝਦੇ ਹੋਏ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਤੇ ਜੋ ਅੱਜ ਜੋ ਮੌਕਾ ਸਾਡੇ ਕੋਲ, ਜਿੱਦਾਂ ਜਿੱਦਾਂ ਮੌਕੇ ਆਉਂਦੇ ਆ, ਅੱਜ ਮੌਕਾ ਹੈ ਕਿ ਭਾਈ ਮਨਦੀਪ ਸਿੰਘ ਹੁਣੀ ਚੋਣ 'ਚ ਖੜੇ ਆ, ਤੇ ਆਪਾਂ ਜਦੋਂ 2024 'ਚ ਮੌਕਾ ਸੀ, ਉਸ ਟਾਈਮ ਤੇ ਵੀ ਆਪਾਂ ਬਹੁਤ ਸਾਰੀ ਕੌਮ ਨੇ ਉਹਦੇ ਅਸੀਂ ਦੇਣਦਾਰ ਹਮੇਸ਼ਾ ਰਵਾਂਗੇ ਕਿ ਉਸ ਟਾਈਮ ਵੀ ਬਹੁਤ ਤੁਸੀਂ ਸਾਰੇ ਜਣੇ ਪਾਰਟੀ ਬਾਜੀ, ਧੜੇਬਾਜੀ, ਜਾਤ ਪਾਤ, ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਉਦੋਂ ਇੱਕ ਇਤਿਹਾਸ ਸਿਰਜਿਆ। ਤੇ ਉਸੇ ਤਰ੍ਹਾਂ ਹੀ ਹੁਣ ਵੀ ਆਪਾਂ ਕਿ ਠੀਕ ਹੈ ਕਿ ਉਹਦੇ ਤੋਂ ਠੀਕ ਹੈ ਕਿ ਉਹਨਾਂ ਨੂੰ ਨਹੀਂ ਛੱਡਿਆ ਗਿਆ ਜਾਂ ਜੋ ਕੌਮ ਨੂੰ ਉਮੀਦ ਸੀਗੀ ਸਾਡੀ ਕੌਮ ਦੀ ਕੋਈ ਗੱਲ ਪਾਰਲੀਮੈਂਟ ਜਾਂ ਕਿਤੇ ਵੀ ਕਿਸੇ ਮੰਚ ਤੇ ਹੋਵੇ, ਉਹ ਨਹੀਂ, ਠੀਕ ਹੈ ਕਿ ਹਕੂਮਤ ਨਹੀਂ ਛੱਡ ਰਹੀ, ਪਰ ਆਪਾਂ ਉਹ ਜਿਹੜਾ ਰਸਤਾ ਹਕੂਮਤ ਵਾਸਤੇ ਖੁੱਲ੍ਹਾ ਨਾ ਛੱਡੀਏ, ਸਾਡੇ ਜ਼ੁਲਮ ਕਰਨ ਵਾਲਿਆਂ ਵਾਸਤੇ ਖੁੱਲ੍ਹਾ ਨਾ ਛੱਡੀਏ। ਸਾਰੇ ਰਸਤੇ ਜਿੰਨਾ ਵੀ ਅਸੀਂ ਉਹਨੂੰ ਬੰਦ ਕਰ ਸਕਦੇ ਹਾਂ, ਸਾਡੀ ਕੌਮ ਦੇ ਉੱਪਰ ਜਿਹੜਾ ਧਰੋਹ ਕਰਨ ਵਾਲੇ, ਜ਼ੁਲਮ ਕਰਨ ਵਾਲੇ, ਉਹ ਰੋਕੀਏ। ਇਸ ਕਰਕੇ ਭਾਈ ਮਨਦੀਪ ਸਿੰਘ ਹੋਣਾਂ ਨੂੰ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹੱਥ ਜੋੜ ਕੇ ਕਿ ਆਪਾਂ ਸਾਰੇ ਜਣੇ ਬੀਬੀਆਂ ਭੈਣਾਂ ਦੇ, ਭਰਾਵਾਂ ਦੇ, ਆਪਣੇ ਸਾਰੇ ਦੇਸਾਂ ਵਿਦੇਸਾਂ 'ਚ ਬੈਠੇ ਪੰਜਾਬੀਆਂ ਸਿੱਖਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਆ ਕਿ ਆਪਾਂ ਸਾਰੇ ਜਣੇ ਜਿੱਥੋਂ ਕਿੱਥੋਂ ਵੀ ਆਪਣਾ ਜ਼ੋਰ ਲੱਗਦਾ, ਕੋਈ ਅਰਦਾਸ ਕਰ ਸਕਦਾ, ਕੋਈ ਵੋਟ ਪਾ ਸਕਦਾ, ਕੋਈ ਸਪੋਰਟ ਕਰ ਸਕਦਾ, ਸਾਰੇ ਜਣੇ ਰਲ ਕੇ ਇਹ ਸਾਡੀ ਕੌਮ ਦੀ ਗੈਰਤ ਅਣਖ ਦਾ ਸਵਾਲ ਹੈ। ਇਹ ਕੋਈ ਇਲੈਕਸ਼ਨ ਛੋਟੀ ਮੋਟੀ ਇੱਕ ਐਮਐਲਏ ਬਣ ਕੇ ਆਪਾਂ ਨੂੰ ਪਤਾ ਕਿ ਜੇ 116 17 ਉੱਥੇ ਬੈਠੇ ਤੇ ਇੱਕ ਵੀ ਕੀ ਕਰੂਗਾ।